ਸਤਿ ਸ੍ਰੀ ਅਕਾਲ, ਨਮਸਕਾਰ, ਗੌਰਵ ਸ਼ੁਕਲਾ ਮੈਂ ਹਾਂ ਤੁਹਾਡੇ ਨਾਲ ਤੇ ਹਾਜ਼ਰ ਹਾਂ Khabran Da Prime Time ਲੈ ਕੇ। ਪ੍ਰਾਈਮ ਟਾਈਮ ਦੇ ਵਿੱਚ ਅੱਜ ਗੱਲ ਸਤੰਬਰ ਦੀ, ਅੱਜ ਗੱਲ ਅਗਸਤ ਦੀ, ਅੱਜ ਗੱਲ ਉਸ ਤਬਾਹੀ ਦੀ ਜਿਸ ਨੂੰ ਪੰਜਾਬ ਨੇ ਆਪਣੇ ਪਿੰਡੇ ਦੇ ਉੱਤੇ ਹੰਡਾਇਆ ਹੈ। ਜੀ ਹਾਂ, ਜ਼ਿਆਦਾ ਮਹੀਨੇ ਨਹੀਂ ਹੋਏ ਨੇ, ਜ਼ਖਮ ਸਾਡੇ ਅੱਲੇ ਨੇ, ਅਜੇ ਤੱਕ ਲੋਕਾਂ ਦੇ ਦਿਲ ਦੇ ਵਿੱਚ ਪਾਣੀ ਵਾਲਾ ਖੌਫ ਹੈ, ਖਾਸ ਤੌਰ ਤੇ ਉਹਨਾਂ ਦੇ ਦਿਲ ਦੇ ਵਿੱਚ ਜਿਨ੍ਹਾਂ ਨੇ ਆਪਣਿਆਂ ਨੂੰ ਗਵਾਇਆ। ਕਈ ਲੋਕਾਂ ਦੀ ਮੌਤ ਹੋ ਗਈ ਸੀ ਜਦੋਂ ਪੰਜਾਬ ਦੇ ਵਿੱਚ ਹੜ੍ਹ ਆਏ। ਖੈਰ ਹੜ੍ਹ ਆਏ, ਹੜ੍ਹ ਦਾ ਪਾਣੀ ਨਿਕਲ ਗਿਆ, ਉਸਦੇ ਤਬਾਹੀ ਦੇ ਨਿਸ਼ਾਨ ਪਿੱਛੇ ਰਹਿ ਗਏ। ਬਹੁਤ ਸਾਰੇ ਲੋਕਾਂ ਦਾ ਬਹੁਤ ਨੁਕਸਾਨ ਹੋਇਆ, ਬਹੁਤ ਸਾਰੀਆਂ ਜਥੇਬੰਦੀਆਂ ਅੱਗੇ ਆਈਆਂ, ਸਰਕਾਰ ਦੇ ਦਾਅਵੇ ਨੇ। ਇਸ ਸਭ ਦੇ ਵਿਚਾਲੇ ਸਿਆਸਤ ਨਹੀਂ ਖਤਮ ਹੋਈ। ਅਗਸਤ, ਸਤੰਬਰ, ਅਕਤੂਬਰ, ਨਵੰਬਰ, ਦਸੰਬਰ ਤੇ ਹੁਣ ਨਵਾਂ ਸਾਲ, ਚੜ੍ਹਦਾ ਸਾਲ, ਜਨਵਰੀ ਦਾ ਮਹੀਨਾ, ਸਿਆਸਤ ਬਦਸਤੂਰ ਜਾਰੀ ਹੈ। ਪਰ ਇਸ ਸਭ ਦੇ ਵਿਚਾਲੇ ਸਵਾਲ ਇਹ ਹੈ ਕਿ ਕਰੀਬ 5 ਮਹੀਨੇ ਪਹਿਲਾਂ ਜਿਨ੍ਹਾਂ ਨੇ ਤਬਾਹੀ ਝੱਲੀ, ਕਿ ਉਹਨਾਂ ਤੱਕ ਸਰਕਾਰੀ ਮਦਦ ਪਹੁੰਚੀ ਜਾਂ ਨਹੀਂ? ਕਿ ਕੇਂਦਰ ਦੇ ਵੱਲੋਂ 1600 ਕਰੋੜ ਰੁਪਏ ਦਾ ਜੋ ਜ਼ਿਕਰ ਕੀਤਾ ਗਿਆ ਸੀ ਉਹ ਪੰਜਾਬ ਦੇ ਕੋਲ ਪਹੁੰਚਿਆ ਜਾਂ ਨਹੀਂ? ਪੰਜਾਬ ਸਰਕਾਰ ਨੇ ਜੋ ਦਾਅਵੇ ਕੀਤੇ ਸੀ, ਉਹ ਚਾਹੇ ਖੇਤਾਂ ਦੇ ਵਿੱਚ ਹੋਈ ਤਬਾਹੀ ਦੇ ਮੁਆਵਜ਼ੇ ਦੀ ਗੱਲ ਹੋਵੇ, ਲੋਕਾਂ ਦੇ ਆਰਥਿਕ ਨੁਕਸਾਨ ਦੀ ਗੱਲ ਹੋਵੇ, ਜਾਂ ਜਿਸਨੇ ਆਪਣੇ ਕਿਸੇ ਪਰਿਵਾਰਕ ਮੈਂਬਰ ਨੂੰ ਗਵਾ ਦਿੱਤਾ ਉਹਨਾਂ ਦੀ ਆਰਥਿਕ ਮਦਦ ਕਰਨ ਦੀ ਗੱਲ ਹੋਵੇ, ਕਿ ਇਹਨਾਂ ਤੱਕ ਮੁਆਵਜ਼ਾ ਪਹੁੰਚਿਆ ਜਾਂ ਨਹੀਂ? ਹਾਂ, ਸਾਡੇ ਕੋਲ ਤਸਵੀਰਾਂ ਬਹੁਤ ਸਾਰੀਆਂ ਆਈਆਂ, ਬਹੁਤ ਸਾਰੀਆਂ ਜਥੇਬੰਦੀਆਂ, ਗਾਇਕ, ਹੋਰ ਐਨਜੀਓਜ਼ ਜਿਹੜੀਆਂ ਲੱਗੀਆਂ ਹੋਈਆਂ ਦਿਖ ਰਹੀਆਂ। ਸ਼ੁਰੂਆਤੀ ਦਿਨਾਂ ਦੇ ਵਿੱਚ ਜਦੋਂ ਹੜ੍ਹ ਦੇ ਨਾਲ ਅਸੀਂ ਦੋ ਚਾਰ ਹੋ ਰਹੇ ਸੀ ਤਾਂ ਉਸ ਸਮੇਂ ਟਰਾਲੀਆਂ ਦੀਆਂ ਲੰਬੀਆਂ ਕਤਾਰਾਂ ਆਪਾਂ ਦੇਖੀਆਂ ਨੇ, ਰਾਸ਼ਨ ਦੀ ਕੋਈ ਕਮੀ ਨਹੀਂ ਸੀ, ਮਦਦ ਦੀ ਕੋਈ ਕਮੀ ਨਹੀਂ ਸੀ। ਪਰ ਮੈਂ ਅੱਜ ਫੋਕਸ ਉਸ ਗੱਲ ਦੇ ਉੱਤੇ ਕਰਦਾ ਜਿਸ ਮੁੱਦੇ ਦੇ ਉੱਤੇ ਸਿਆਸਤ ਹੋ ਰਹੀ ਹੈ। ਹਰਿਆਣਾ ਦੇ ਵਿੱਚ ਲਾਡੋ ਲక్ష్ਮੀ ਯੋਜਨਾ ਦੀ ਜਿਹੜੀ ਕਿਸ਼ਤ ਜਾਰੀ ਕਰਨ ਦੇ ਸਮੇਂ, ਲਾਡੋ ਲక్ష్ਮੀ ਯੋਜਨਾ ਜੋ ਮਹਿਲਾਵਾਂ ਨੂੰ ਹਰ ਮਹੀਨੇ ਹਰਿਆਣਾ ਦੀ ਸਰਕਾਰ ਪੈਸੇ ਦਿੰਦੀ ਹੈ ਜਿਹੜੀਆਂ ਤੈਅ ਸ਼ਰਤਾਂ ਨੂੰ ਪੂਰੇ ਕਰਦੇ ਨੇ। ਮੌਕਾ ਸੀ ਲਾਡੋ ਲక్ష్ਮੀ ਯੋਜਨਾ ਦਾ ਤੇ ਇਸ ਮੌਕੇ ਦੇ ਉੱਤੇ ਹਰਿਆਣਾ ਦੇ ਮੁੱਖ ਮੰਤਰੀ nayab saini ਨੇ ਪੰਜਾਬ ਦੇ ਮੁੱਖ ਮੰਤਰੀ ਜਾਂ ਸਰਕਾਰ ਦੇ ਉੱਤੇ ਸਿੱਧਾ ਨਿਸ਼ਾਨਾ ਸਾਧਿਆ। ਸਪਸ਼ਟ ਸ਼ਬਦਾਂ 'ਚ ਕਿਹਾ ਕਿ ਤੁਸੀਂ ਕਹਿੰਦੇ ਸੀ ਪੈਸੇ ਦੀ ਲੋੜ ਨਹੀਂ, ਪਰ ਤੁਸੀਂ ਦੇਖੋ ਕਿ ਮੁਆਵਜ਼ਾ ਨਹੀਂ ਦਿੱਤਾ ਲੋਕਾਂ ਨੂੰ, ਜਿਹੜੇ ਹੜ੍ਹਾਂ ਦੇ ਵਿੱਚ ਬਹੁਤ ਆਰਥਿਕ ਮਾਰ ਝੱਲ ਗਏ, ਜਿਹੜੇ ਦਿੱਕਤ ਦੇ ਵਿੱਚ ਨੇ ਜਾਂ ਸੀ, ਉਹਨਾਂ ਤੁਸੀਂ ਮਦਦ ਨਹੀਂ ਕੀਤੀ। ਅੱਜ ਇਸ ਦੇ ਉੱਤੇ ਗੱਲਬਾਤ ਹੋਏਗੀ। ਬਹੁਤ ਸਿੱਧਾ ਤੇ ਸਪਸ਼ਟ ਸਵਾਲ ਅੱਜ ਸਾਰਿਆਂ ਦੇ ਜ਼ਿਹਨ ਦੇ ਵਿੱਚ ਹੈ ਕਿ ਪੰਜਾਬ ਸਰਕਾਰ ਲੋਕਾਂ ਤੱਕ ਮਦਦ ਪਹੁੰਚਾਉਣ ਦੇ ਵਿੱਚ ਕਾਮਯਾਬ ਹੋਈ ਜਾਂ ਨਹੀਂ? ਕੀ ਹਰਿਆਣਾ ਦੇ ਮੁੱਖ ਮੰਤਰੀ ਦਾ ਇਹ ਬਿਆਨ ਪੋਲੀਟੀਕਲ ਤੌਰ ਦੇ ਉੱਤੇ ਦੇਖਿਆ ਜਾਵੇ ਕਿ ਕੇਂਦਰ ਦੀ ਸਰਕਾਰ ਦਾ ਬਣਦਾ ਹਿੱਸਾ ਪੰਜਾਬ ਸਰਕਾਰ ਦੇ ਕੋਲ ਪਹੁੰਚ ਗਿਆ ਜਾਂ ਨਹੀਂ? ਸਾਡੇ ਲੋਕਾਂ ਤੱਕ ਨੁਕਸਾਨ ਜੋ ਉਹਨਾਂ ਦਾ ਹੋਇਆ ਸੀ ਉਸ ਦਾ ਕੋਈ ਹਰਜਾਨਾ, ਕੋਈ ਭਰਪਾਈ ਹੋਈ ਜਾਂ ਨਹੀਂ? ਅੱਜ ਚਰਚਾ ਇਸ ਮੁੱਦੇ ਉੱਤੇ ਕਰਾਂਗੇ। ਇਸ ਕਰਕੇ ਅਸੀਂ ਲਿਖ ਰਹੇ ਹਾਂ ਕਿ ਮੁਆਵਜ਼ੇ ਦੇ ਉੱਤੇ ਰੇੜਕਾ ਏ ਔਰ ਇੱਕ ਵਾਰੀ ਫੇਰ ਤੋਂ ਚੇਤੇ ਆ ਉਹ ਪਾਣੀਆਂ ਵਾਲੀ ਤਸਵੀਰਾਂ ਜੋ ਖੂਬ ਸਾਨੂੰ ਪਰੇਸ਼ਾਨ ਕਰਦੀਆਂ ਨੇ ਕਿ ਕਿਸ ਤਰੀਕੇ ਨਾਲ ਅਸੀਂ ਚੱਲਿਆ। ਇੱਕ ਛੋਟੀ ਜਿਹੀ ਰਿਪੋਰਟ ਤੁਹਾਨੂੰ ਦਿਖਾਣਾ, ਉਸ ਤੋਂ ਬਾਅਦ ਚਰਚਾ ਦੀ ਸ਼ੁਰੂਆਤ ਕਰਾਂਗੇ।
मुर्गी को तो दूर की बात गई, मुर्गे का भी पैसा नहीं दिया।
ਮੁਆਵਜ਼ਾ ਇੱਕ ਇੱਕ ਪਰਿਵਾਰ ਨੂੰ ਮਿਲਿਆ।
ये केजरीवाल बताएगा या मान साहब बताएगा?
ਪਤਾ ਕਰਾਓ ਨਾ ਜਰਾ ਜਾ ਕੇ।
ਪੰਜਾਬ 'ਚ ਹੜ੍ਹਾਂ ਦੀ ਤਬਾਹੀ ਭਾਵੇਂ ਹੁਣ ਲਗਭਗ ਖਤਮ ਹੋ ਗਈ ਹੈ, ਲੋਕਾਂ ਦੇ ਜ਼ਖਮ ਵੀ ਭਰਨੇ ਸ਼ੁਰੂ ਹੋ ਗਏ ਨੇ ਤੇ ਜ਼ਿੰਦਗੀ ਵੀ ਲੀਹ ਤੇ ਪਰਤਣ ਲੱਗ ਪਈ ਹੈ, ਪਰ ਇਸ ਨੂੰ ਲੈ ਕੇ ਛਿੜੀ ਸਿਆਸਤ ਰੁਕ ਨਹੀਂ ਰਹੀ। ਹਰਿਆਣਾ ਦੇ ਮੁੱਖ ਮੰਤਰੀ nayab saini ਨੇ CM ਮਾਨ ਨੂੰ ਨਿਸ਼ਾਨੇ ਤੇ ਲਿਆਏ ਤੇ ਹੜ੍ਹ ਪੀੜਤਾਂ ਨੂੰ ਪੂਰਾ ਮੁਆਵਜ਼ਾ ਨਾ ਦੇਣ ਦੇ ਇਲਜ਼ਾਮ ਲਾਏ ਨੇ। nayab saini ਨੇ ਕਿਹਾ ਕਿ CM ਮਾਨ ਨੇ ਮੁਰਗੀ ਦੇ ਨੁਕਸਾਨ ਦਾ ਪੈਸਾ ਦੇਣ ਦੀ ਗੱਲ ਆਖੀ ਸੀ, ਪਰ ਮੁਰਗੀ ਤਾਂ ਦੂਰ ਮੁਰਗੇ ਦਾ ਵੀ ਪੈਸਾ ਨਹੀਂ ਦਿੱਤਾ। nayab saini ਦਾ ਇਹ ਬਿਆਨ ਜਲਦ ਹੀ ਸਿਆਸੀ ਗਲਿਆਰਿਆਂ 'ਚ ਗੂੰਜਿਆ ਤੇ ਜਵਾਬ ਦੇਣ ਲਈ ਆਪ ਲੀਡਰ ਬਲਤੇਜ ਪੰਨੂ ਸਾਹਮਣੇ ਆਏ। ਉਹਨਾਂ ਦੇ ਬਿਆਨਾਂ ਨੂੰ ਝੂਠ ਦਾ ਪੁਲੰਦਾ ਦੱਸਿਆ ਅਤੇ ਬਲਤੇਜ ਪੰਨੂ ਨੇ ਕਿਹਾ ਕਿ ਹੜ੍ਹ ਪੀੜਤਾਂ ਨੂੰ ਦਿੱਤੇ ਮੁਆਵਜ਼ੇ ਬਾਰੇ ਪਿੰਡਾਂ 'ਚ ਜਾ ਕੇ ਪਤਾ ਕਰ ਲਓ।
अभी पंजाब में बाढ़ आई, यहां तो मुख्यमंत्री बोल रहा है पंजाब का कि मैं 20,000 रुपए किला दे रहा हूं। केजरीवाल वहां गुजरात में जाकर के कह रहा है कि हमारे मुख्यमंत्री ने 50,000 दे दिया। भाई ये 30,000 रुपए कौन खा गया? ये केजरीवाल बताएगा या मान साहब बताएगा?
ਸੈਣੀ ਸਾਹਿਬ, ਤੁਸੀਂ ਵੀ ਇੱਕ ਸੂਬੇ ਦੇ ਮੁੱਖ ਮੰਤਰੀ ਹੋ, ਹਰਿਆਣੇ ਤੋਂ ਜ਼ਿਆਦਾ ਸਮਾਂ ਪੰਜਾਬ ਦੀਆਂ ਵੱਖ-ਵੱਖ ਥਾਵਾਂ ਦੇ ਉੱਤੇ ਫਿਰਦੇ ਹੋ, ਤੇ ਪਤਾ ਕਰਾਓ ਨਾ ਜਰਾ ਜਾ ਕੇ ਹੜ੍ਹਾਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਮੁਆਵਜ਼ਾ ਇੱਕ ਇੱਕ ਪਰਿਵਾਰ ਨੂੰ ਮਿਲਿਆ।
nayab saini ਦੇ ਸ਼ਬਦੀ ਵਾਰ ਇੱਥੇ ਹੀ ਨਹੀਂ ਰੁਕੇ, ਸਗੋਂ ਉਹਨਾਂ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਨੂੰ ਵੀ ਘੇਰਾ ਪਾਇਆ ਅਤੇ ਪਰਾਲੀ ਦੇ ਧੂੰਏਂ ਦੇ ਮੁੱਦੇ ਤੇ ਪੰਜਾਬ ਦੇ ਕਿਸਾਨਾਂ ਨੂੰ ਬਦਨਾਮ ਕਰਨ ਦੇ ਇਲਜ਼ਾਮ ਲਾਏ।
केजरीवाल जब दिल्ली का मुख्यमंत्री था, सबसे ज्यादा आरोप मेरे किसान के ऊपर लगाए। कहा जी हरियाणा का किसान पराली जलाता है, पंजाब का किसान पराली जलाता है, और वो धुआं कहा मेरी दिल्ली में आ जाता है, यहां पोल्यूशन फैलाता। ये बात केजरीवाल बोलता था। आपके सामने है केजरीवाल किस प्रकार से मेरे किसान को बदनाम करने में लगा हुआ था।
ਜ਼ਿਕਰਯੋਗ ਹੈ ਕਿ ਮੁੱਖ ਮੰਤਰੀ nayab saini ਨੇ ਲਾਡੋ ਲక్ష్ਮੀ ਯੋਜਨਾ ਦੀ ਤੀਜੀ ਕਿਸ਼ਤ ਜਾਰੀ ਕੀਤੀ ਤੇ ਇਸ ਦੌਰਾਨ ਉਹਨਾਂ ਪੰਜਾਬ 'ਚ ਹੜ੍ਹਾਂ ਲਈ ਮੁਆਵਜ਼ੇ ਨੂੰ ਲੈ ਕੇ ਪੰਜਾਬ ਸਰਕਾਰ ਤੇ ਸਵਾਲ ਚੁੱਕੇ, ਜਿਸ ਤੇ ਸਿਆਸਤ ਭਖੀ ਤੇ ਆਮ ਆਦਮੀ ਪਾਰਟੀ ਨੇ ਵੀ ਪਲਟਵਾਰ ਕੀਤਾ। ਚੰਡੀਗੜ੍ਹ ਤੋਂ ਉਮੇਸ਼ ਸ਼ਰਮਾ, News18।